ਪਾਰਟੀ ਜਿੰਦਾਬਾਦ। ਅਬ ਕੀ ਬਾਰ ਚਾਰ ਸੌ ਪਾਰ, ਅਬ ਕੀ ਬਾਰ ਚਾਰ ਸੌ ਪਾਰ।
भारत माता की जय। ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਅੱਜ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ
ਇਹ ਸਵਾਗਤ ਹੋ ਰਿਹਾ, ਜਿੱਤ ਦਾ ਸਵਾਗਤ ਹੈ। ਕਿਸੇ ਨੇ ਬਾਅਦ ਚ ਮਨਾਉਣੇ ਦੇ ਪਹਿਲਾਂ ਮਨਾਉਣ ਲੱਗੇ ਪਏ ਆ। ਤੁਹਾਡਾ ਦਫ਼ਤਰ ਖੋਲ੍ਹ ਕੇ ਦਿਖਾ ਦਿੱਤਾ। ਸਭ ਤੋਂ ਪਹਿਲਾਂ ਦਫ਼ਤਰ ਸਾਹਨੇ ਵਾਲਿਆਂ ਨੇ ਖੋਲ੍ਹ ਕੇ ਆਪਣਾ ਫਤਿਹਗੜ੍ਹ, ਸ੍ਰੀ ਫਤਿਹਗੜ੍ਹ ਸਾਹਿਬ ਦਾ ਦਿਖਾ ਦਿੱਤਾ।
ਕਿਸ ਤਰ੍ਹਾਂ ਦੇਖਦੇ ਹੋ ਜੀ, ਹੁਣ ਮੁਕਾਬਲਾ ਕਿਹੜੀ ਕਿਹੜੀ ਪਾਰਟੀ ਨਾਲ ਹੋਏਗਾ?
ਪਾਰਟੀ ਜਿਹਦੇ ਨਾਲ ਕਰੀਏ ਆਪਾਂ, ਤੁਹਾਡੇ ਸਾਹਮਣੇ ਆ ਜਾਣਾ ਮੁਕਾਬਲਾ ਆ, ਤੁਹਾਨੂੰ ਦਿਖਦਾ ਮੁਕਾਬਲਾ ਇੱਕ ਤਰਫਾ ਹੀ ਜਾਊਗਾ, ਤੁਸੀਂ ਦੇਖੋ।
ਜਿਸ ਤਰ੍ਹਾਂ ਪਹਿਲਾਂ ਅਕਾਲੀ ਦਲ ਨਾਲ ਗਠਬੰਧਨ ਹੁੰਦਾ ਸੀਗਾ, ਹੁਣ ਕਿਸ ਤਰ੍ਹਾਂ ਦੇਖਦੇ ਹੋ ਇਕੱਲਿਆਂ ਜਿਹੜੇ ਬੀਜੇਪੀ ਚੋਣ ਲੜ ਰਹੀ ਹੈ ਤੇਰਾਂ ਹਲਕਿਆਂ ਦੇ ਵਿੱਚ?
ਅਸੀਂ ਇਕੱਲੇ ਨਹੀਂ, ਸਾਡੇ ਨਾਲ ਰੱਬ ਹੈ, ਪਰਮਾਤਮਾ ਆ। ਸੰਗਤ ਖੜੀ ਹੈ, ਮੈਂ ਇਕੱਲਾ ਕਿੱਦਾਂ ਆ? ਕਿੰਨੀ ਹੈ, ਸਾਰੇ ਪਰਮਾਤਮਾ ਨੂੰ ਮੰਨਣ ਵਾਲੇ ਆ। ਦੱਸੋ ਜੀ, ਇਹ ਰਹੇ ਨਹੀਂ ਨਾ ਜਾਂ ਇਹ ਹੈਗਾ ਸਭ ਕੁਝ ਤਾਂ ਤੁਸੀਂ ਨਾਲ ਹੈ ਮੇਰੇ, ਮੈਂ ਇਕੱਲਾ ਨਹੀਂ ਹੈਗਾ। ਕੋਈ ਪਾਰਟੀਆਂ ਸਮਝੌਤੇ ਹੋਣਗੇ, ਟੁੱਟਦੇ, ਉਹਨਾਂ ਦਾ ਕੋਈ ਮਤਲਬ ਨਹੀਂ। ਆਪਾਂ ਤੁਹਾਡੀ ਗੱਲ ਨੂੰ ਪਹਿਲ ਦੇ ਕੇ ਤੁਹਾਡਾ ਕੋਈ ਮਸਲਾ ਹੋਊਗਾ, ਆਪਾਂ ਪਹਿਲ ਦੇ ਆਧਾਰ ਤੇ ਕਰਾਂਗੇ ਹੱਲ। ਬਾਕੀ ਤਾਂ ਇਕੱਲਾ ਕੋਈ ਨਹੀਂ, ਆਪਾਂ ਸਾਰੇ ਤੁਹਾਡੇ ਨਾਲ ਹਾਂ।
ਕਿਹੜੇ ਕਿਹੜੇ ਪਿੰਡਾਂ ਦਾ ਦੌਰਾ ਕਰ ਚੁੱਕੇ ਹੋ ਜੀ ਹੁਣ?
ਮੇਰੇ ਤਾਂ ਅੱਜ ਪਹਿਲਾ ਦਿਨ ਹੈ ਜੀ। ਕੱਲ੍ਹ ਸਾਡਾ ਜਗਰਾਉਂ ਹਲਕੇ ਦਾ, ਲੁਧਿਆਣਾ ਲੋਕ ਸਭਾ ਦਾ ਭਗਵਾਨ ਵਾਲਮੀਕੀ ਚੇਤਨਾ ਦਿਵਸ ਦਾ ਮੇਰਾ ਕੱਲ੍ਹ ਉੱਥੇ ਨਿਕਲਿਆ। ਮੈਂ ਚਾਰ ਵਜੇ ਸ੍ਰੀ ਫਤਿਹਗੜ੍ਹ ਸਾਹਿਬ ਮੱਥਾ ਟੇਕ ਕੇ ਅੱਜ ਸਵੇਰੇ ਟਕਸਾਲੀ ਸਾਹਿਬ ਜਾ ਕੇ ਉਸ ਤੋਂ ਬਾਅਦ ਆ ਕੰਮ ਸ਼ੁਰੂ ਕੀਤਾ।
ਸਰ, ਕਿਸ ਤਰ੍ਹਾਂ ਹੁੰਗਾਰਾ ਮਿਲ ਰਿਹਾ?
ਹੁਣ ਮਾਛੀਵਾੜੇ ਜਾ ਕੇ ਆਏ ਆ, ਪਹਿਲਾਂ ਖੰਨੇ, ਫਿਰ ਗੋਬਿੰਦਗੜ੍ਹ, ਫਿਰ ਸਰਹੰਦ, ਇਸੇ ਤਰ੍ਹਾਂ ਆਉਂਦੇ ਅੱਜ ਤੁਹਾਡੇ ਕੋਲ ਇਸ ਟਾਈਮ।
ਕਾਫੀ ਲੰਬੇ ਸਮੇਂ ਤੋਂ ਕਰਮਚਾਰੀ ਦਲ ਨਾਲ, ਯੂਨੀਅਨਾਂ ਨਾਲ ਵੀ ਜੁੜੇ ਰਹੇ ਹੋ, ਕੰਮ ਵੀ ਕੀਤਾ ਤੁਸੀਂ। ਕਿਸ ਤਰ੍ਹਾਂ ਦਾ ਉਹਨਾਂ ਵੱਲੋਂ ਤੁਹਾਨੂੰ ਇੱਥੇ ਰਿਸਪਾਂਸ ਮਿਲ ਰਿਹਾ ਇਸ ਇਲੈਕਸ਼ਨ ਨੂੰ ਲੈ ਕੇ, ਕਿਸ ਤਰ੍ਹਾਂ ਸਪੋਰਟ ਮਿਲ ਰਹੀ ਹੈ?
ਮੈਂ ਸੈਂਟਰ ਵਾਲਮੀਕ ਸਭਾ ਇੰਡੀਆ ਦਾ ਪ੍ਰਧਾਨ ਹਾਂ। ਪੂਰੇ ਹਿੰਦੁਸਤਾਨ 'ਚ ਮੈਂ ਹੁਣੇ ਤਾਮਿਲਨਾਡੂ, ਆਂਧਰਾ, ਕਰਨਾਟਕਾ ਹੋਰ ਸਾਰੀ ਸਟੇਟਾਂ 'ਚ ਜਾ ਕੇ ਆਇਆ ਅਤੇ ਉੱਥੇ ਇੱਕ ਮਸਲਾ ਹੋ ਗਿਆ ਤਾਂ ਬਹੁਤ ਵੱਡਾ। ਜਦੋਂ ਮੋਦੀ ਸਾਹਿਬ ਨੇ ਭਗਵਾਨ ਵਾਲਮੀਕੀ ਮਹਾਰਾਜ ਦਾ ਇੰਟਰਨੈਸ਼ਨਲ ਏਅਰਪੋਰਟ ਬਣਾਇਆ, ਲੋਕਾਂ 'ਚ ਖੁਸ਼ੀ ਦੀ ਲਹਿਰ ਸੀ ਵੀ ਇੱਕ ਪਾਸੇ ਰਾਮ ਲੱਲਾ ਦੀ ਮੂਰਤੀ ਸਥਾਪਨਾ ਹੋ ਰਹੀ ਹੈ ਔਰ ਉਸ ਤੋਂ ਪਹਿਲਾਂ ਸ੍ਰੀ ਮੋਦੀ ਜੀ ਨੇ ਭਗਵਾਨ ਵਾਲਮੀਕੀ ਦਾ ਇੰਟਰਨੈਸ਼ਨਲ ਏਅਰਪੋਰਟ ਬਣਾਇਆ। ਉਸ ਇੰਟਰਨੈਸ਼ਨਲ ਲੈਵਲ ਦੇ ਉੱਤੇ ਕਰਨਾਟਕਾ, ਆਂਧਰਾ, ਉੜੀਸਾ, ਤਾਮਿਲਨਾਡੂ, ਤੇਲੰਗਾਨਾ ਸਾਰੇ ਹੀ ਸਟੇਟਾਂ ਨੇ ਇੱਕ ਨਿਰਣਾ ਲਿੱਤਾ ਕਿ ਅਸੀਂ ਬਾਈ ਕਰੋੜ ਵਾਲਮੀਕੀ ਸਮਾਜ ਦੇ ਲੋਕ ਹਾਂ, ਅਸੀਂ ਬਾਈ ਕਰੋੜ ਦੇ ਬਾਈ ਕਰੋੜ ਹੀ ਅਸੀਂ ਬੀਜੇਪੀ ਦੇ ਨਾਲ ਹਾਂ। ਜਿੱਥੇ ਤਾਮਿਲਨਾਡੂ 'ਚ ਕਹਿੰਦੇ ਬੀਜੇਪੀ ਦਾ ਨਾਮ ਨਹੀਂ ਲੈ ਰਹੇ, ਹੋਰ ਸਟੇਟਾਂ 'ਚ ਨਹੀਂ ਲੈ ਰਹੇ, ਅੱਜ ਉੱਥੇ ਬੀਜੇਪੀ ਬੀਜੇਪੀ। ਅੱਜ ਕੀ ਕਹਿ ਰਹੇ ਲੋਕ ਕਿ ਬੀਜੇਪੀ ਗੇਨ ਕਰ ਰਹੀ ਹੈ। ਕਲਕੱਤੇ 'ਚ ਵੀ ਅਸੀਂ ਵਾਲਮੀਕੀ ਸਮਾਜ ਸਾਰਾ ਇੱਕ ਪਾਸੇ ਨੂੰ ਹੋ ਗਿਆ ਔਰ ਜਿਹੜਾ ਪੰਜਾਬ ਦੇ ਵਿੱਚ ਹੈ, ਇਹ ਵੀ ਤੁਹਾਡੇ ਸਾਹਮਣੇ ਹੈ।
ਤੁਸੀਂ ਦੇਖੋ ਥੋੜ੍ਹਾ ਜਿਹਾ, ਚਾਰ ਤਰੀਕ ਨੂੰ ਦੇਖ ਲਿਓ, ਆਉਣੇ ਆ ਚਾਰ ਜੂਨ ਨੂੰ ਰਿਜ਼ਲਟ ਤੁਹਾਨੂੰ ਤੇਰਾਂ ਦੇ ਤੇਰਾਂ ਹੀ ਮਿਲਣਗੇ ਸਾਫ਼।
ਜਿਵੇਂ ਬਾਕੀ ਪਾਰਟੀ ਨੇ ਕੈਂਡੀਡੇਟ ਪਹਿਲਾਂ ਹੀ ਉਤਾਰ ਦਿੱਤੇ ਸੀ, ਤੁਹਾਡੇ ਕੋਲ ਕਿੰਨਾ ਕੁ ਸਮਾਂ ਹੈਗਾ ਹੁਣ ਜਿਹੜਾ ਪ੍ਰਚਾਰ ਦਾ?
ਮੇਰਾ ਸਮਾਂ, ਮੇਰਾ ਪਰਿਵਾਰ, ਮੇਰਾ ਸਾਰਾ ਕੁਝ ਹੈ। ਇਹਨੇ ਪਹਿਲੇ ਕੰਮ ਨਿਬੇੜੇ ਵੀ ਹੈ। ਮੇਰਾ ਸਮਾਂ ਤਾਂ ਤਾਂ ਹੁੰਦਾ ਤਾਂ ਦਿਨ ਰਾਤ ਇਹਨਾਂ ਦੀ ਮੰਡਲ ਦੀ ਮੀਟਿੰਗ ਚੱਲਦੀ ਹੈ, ਵਿਸਤਾਰ 'ਚ ਚੱਲਦੀ ਹੈ, ਇਹਨਾਂ ਦੀ ਸਤਿਕਾਰਯੋਗ ਬੂਥ ਲੈਵਲ ਦੀ ਇਹਨਾਂ ਦੀ ਮੀਟਿੰਗ ਚੱਲ ਰਹੀਆਂ। ਉਹ ਹੁਣ ਉੱਠ ਕੇ ਸੁੱਤੇ ਆਏ ਹੈ, ਅਸੀਂ ਪਹਿਲਾਂ ਹੀ ਜਾਗਦੇ ਹਾਂ। ਸਾਡੀ ਟਿਕਟ ਲੇਟ ਨਹੀਂ ਹੈ, ਸਾਡੀ ਲੇਟ ਬਿਲਕੁਲ ਕੁਛ ਨਹੀਂ ਹੈਗਾ, ਸਭ ਠੀਕ ਹੈ। ਨੰਬਰ ਦੋ ਦੇ ਵਿੱਚ ਪਹਿਲਾਂ ਚਾਰ ਪੰਜ ਸੌ ਬਿਆਲੀ ਸੀਟਾਂ ਅਨਾਊਂਸ ਹੋਈਆਂ, ਮੇਰੀ ਇੱਕ ਲਾਸਟ ਟਿਕਟ ਅਨਾਊਂਸ ਹੋਈ ਹੈ। ਪਾਰਟੀ ਨੂੰ ਪਤਾ ਤਾ ਵੀ ਇਹ ਬੰਦਾ ਹਜ਼ਾਰ ਪਰਸੈਂਟ ਜਿੱਤੂਗਾ, ਇਹਨੂੰ ਬਾਅਦ ਚ ਟਿਕਟ ਦੇਣੀ ਆ। ਤੁਹਾਡੇ ਸਾਹਮਣੇ
ਆਮ ਆਦਮੀ ਦਾ ਤੇਰਾਂ ਜ਼ੀਰੋ ਦਾ ਦਾਅਵਾ ਕਰ ਰਹੀ ਆ, ਤੇਰ੍ਹਵੀਂ ਟਿਕਟ ਤੁਹਾਡੀ ਹੋਈ ਆ ਬੀਜੇਪੀ ਵੱਲੋਂ।
ਤੁਸੀਂ ਉਹਨਾਂ ਦੀ ਤੁਸੀਂ ਗੱਲ ਸੁਣੋ ਜੀ, ਮੇਰੀ ਬੇਨਤੀ ਹੈ, ਤੁਸੀਂ ਤੇਰਾਂ ਜੂਨ ਜ਼ੀਰੋ ਵਾਲਿਆਂ ਦੀ ਜ਼ਮਾਨਤਾਂ ਜ਼ਬਤ ਹੁੰਦੀਆਂ ਦੇਖਿਓ, ਆ ਤੁਹਾਡੇ ਮਾਧਿਅਮ ਤੇ ਦੇਖ ਲਓ ਕਿਆ ਗੱਲ ਕਰ ਰਹੇ ਤੁਸੀਂ।
ਲੁਧਿਆਣੇ 'ਚ ਕਿਸ ਤੋਂ ਦੇਸ਼ ਧੰਗਾਨ ਉਹ ਆਜ਼ਾਦ ਚੋਣ ਲੜ ਰਹੇ,
ਉਹਨੂੰ ਬਾਈ ਦੀ ਬਾਰਾਂ ਸੌ ਵੋਟ ਨਹੀਂ ਪੈਂਦੀ, ਪੰਦਰਾਂ ਸੌ ਲਾ ਲਈ ਵੱਧ ਤੇ ਵੱਧ। ਜੇ ਸੋਲਾਂ ਸੌ ਪੈ ਗਈ ਨਾ, ਫਿਰ ਮੈਨੂੰ ਆ ਕੇ ਵੱਢ ਲਈ। ਆਹ ਸਰੋਪਾ ਮੇਰੇ ਗਲ 'ਚ ਸੁੱਟ ਕੇ ਲਿਆ ਸੀ। ਉਸ ਤੋਂ ਬਾਅਦ।
ਜਿਹੜਾ ਅੱਜ ਵਿਧਾਨ ਸਾਡਾ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੇ ਜਿਹੜੇ ਉਮੀਦਵਾਰ ਨੇ ਸ਼੍ਰੀ ਗੇਜਾ ਰਾਮ ਜੀ ਵਾਲਮੀਕੀ ਜੀ, ਉਹ ਅੱਜ ਆਏ ਨੇ ਇੱਥੇ। ਉਹਨਾਂ ਨੇ ਇਸ ਕੁਹਾੜਾ ਜਿਹੜਾ ਹੈ ਇਸ ਦਫ਼ਤਰ ਦਾ ਉਦਘਾਟਨ ਕੀਤਾ ਹੈ ਅਤੇ ਇਸੇ ਤਰ੍ਹਾਂ ਹੁਣ ਉਹ ਭਾਮੀਆਂ ਗਏ ਨੇ, ਉੱਥੇ ਇੱਕ ਦਫ਼ਤਰ ਦਾ ਉਦਘਾਟਨ ਹੋ ਰਿਹਾ। ਇਸ ਤਰ੍ਹਾਂ ਨਾਲ ਲੱਗਦੇ ਜਿਹੜੇ ਪਿੰਡ ਨੇ ਉਹਨਾਂ ਦੇ ਵਿੱਚ ਇੱਕ ਇੱਕ ਸਾਡੇ ਜਿਹੜਾ ਮੰਡਲ ਹੈ, ਹਰੇਕ ਮੰਡਲ ਦੇ ਵਿੱਚ ਇੱਕ ਇੱਕ ਦੋ ਦੋ ਦਫ਼ਤਰ ਖੋਲ੍ਹੇ ਜਾਣਗੇ ਪਾਰਟੀ ਦੇ।
ਜਿਸ ਤਰ੍ਹਾਂ ਜਿਹੜੇ ਉਮੀਦਵਾਰ ਦਿੱਤੇ ਗਏ ਨੇ, ਕਿਸ ਤਰ੍ਹਾਂ ਲੱਗਦਾ ਕਿ ਕਾਫੀ ਲੰਬੀ ਚੌੜੀ ਲਿਸਟ ਤੋਂ ਬਾਅਦ ਜਿਹੜੇ ਸਿਲੈਕਸ਼ਨ ਹੋਈ ਆ ਤੇ ਲੰਬੇ ਸਮੇਂ ਬਾਅਦ ਇਹਨਾਂ ਦੀ ਵਾਰੀ ਆਈ ਆ ਕਿ ਤੇਰ੍ਹਵੇਂ ਨੰਬਰ ਤੇ ਇਹਨਾਂ ਨੂੰ ਟਿਕਟ ਦਿੱਤੀ ਗਈ ਆ, ਕਿਸ ਤਰ੍ਹਾਂ ਦੇਖਦੇ ਹੋ?
ਗੱਲ ਇਹ ਹੈ ਜੀ, ਇਹ ਜਿਹੜੇ ਗੇਜਾ ਰਾਮ ਜੀ ਨੇ ਇਹ ਜ਼ਮੀਨ ਨਾਲ ਜੁੜੇ ਹੋਏ ਨੇ। ਇਹ ਤੁਸੀਂ ਇਹਨਾਂ ਦੇ ਨਾਲ ਦੀ ਇਹਨਾਂ ਦੀ ਇੰਟਰਵਿਊ ਲਈ ਹੈ, ਤੁਹਾਨੂੰ ਇਹਨਾਂ ਬਾਰੇ ਪਤਾ ਲੱਗ ਹੀ ਗਿਆ ਹੋਣਾ ਵੀ ਇਹ ਕਿਸ ਤਰ੍ਹਾਂ ਮਤਲਬ ਜ਼ਮੀਨੀ ਲੈਵਲ ਉੱਤੇ ਕੰਮ ਕਰਦੇ ਨੇ। ਇਹ ਸਾਰੀ ਚੀਜ਼ਾਂ ਨੂੰ ਦੇਖਦੇ ਹੋਏ ਪਾਰਟੀ ਨੇ ਇਹਨਾਂ ਨੂੰ ਟਿਕਟ ਦੇ ਕੇ ਨਵਾਜਿਆ।
ਕਿਸ ਤਰ੍ਹਾਂ ਦਾ ਰਿਸਪੌਂਸ ਹੈਗਾ ਬੀਜੇਪੀ ਨੂੰ?
ਤੇ ਭਾਰਤੀ ਜਨਤਾ ਪਾਰਟੀ ਦਾ ਤੁਹਾਨੂੰ ਪਤਾ ਪੂਰੇ ਦੇਸ਼ ਦੇ ਵਿੱਚ ਪੂਰਾ ਇਸ ਵੇਲੇ ਸਕੋਪ ਹੈ। ਸਾਰੇ ਹੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਨ ਨੂੰ ਪੱਬਾ ਭਾਰ ਉਤਾਵਲੇ ਨੇ ਲੋਕ। ਇੱਥੇ ਵੀ ਪੰਜਾਬ ਦੇ ਵਿੱਚ ਵੀ ਜ਼ਿਆਦਾਤਰ ਸੀਟਾਂ ਦੀਆਂ ਭਾਰਤੀ ਜਨਤਾ ਪਾਰਟੀ ਹੀ ਲੈ ਕੇ ਜਾਊਗੀ।
ਆਪ ਤਾਂ ਦਾਅਵਾ ਕਰ ਰਹੀ ਹੈ ਤੇਰਾਂ ਜ਼ੀਰੋ ਦਾ ਜੀ।
ਦੇਖੋ, ਉਹਨਾਂ ਦੀ ਤੇਰਾਂ ਜ਼ੀਰੋ ਪਤਾ ਨਹੀਂ ਕਿਹੜੇ ਪਾਸਿਓਂ ਜ਼ੀਰੋ ਤੇਰਾਂ ਸ਼ੁਰੂ ਹੁੰਦੀ ਜਾਂ ਤੇਰਾਂ ਜ਼ੀਰੋ ਸ਼ੁਰੂ ਹੁੰਦੀ ਹੈ, ਉਹਦੇ ਬਾਰੇ ਤਾਂ ਉਹੀ ਦੱਸ ਸਕਦੇ, ਪਰ ਇੱਥੇ ਜ਼ਿਆਦਾਤਰ ਸੀਟਾਂ ਜਿਹੜੀਆਂ ਭਾਰਤੀ ਜਨਤਾ ਪਾਰਟੀ ਲੈ ਕੇ ਜਾਊ।
ਹਾਂਜੀ, ਕੀ ਨਾਮ ਹੈ ਜੀ?
ਸੋਹਣ ਸਿੰਘ ਢੋਲਣਵਾਲ, ਸੀਨੀਅਰ ਮੀਤ ਪ੍ਰਧਾਨ ਅ, ਦਿਹਾਤੀ ਬੀਜੇਪੀ।
ਕਿਸ ਤਰ੍ਹਾਂ ਦੇਖਦੇ ਹੋ ਇਸ ਵਾਰ ਕਿਹੜੀ ਪਾਰਟੀ ਨਾਲ ਮੁਕਾਬਲਾ ਰਹੇਗਾ ਬੀਜੇਪੀ ਦਾ?
ਸਾਡਾ ਮੁਕਾਬਲਾ ਆਮ ਆਦਮੀ ਪਾਰਟੀ ਤੇ ਕਾਂਗਰਸ ਨਾਲ।
ਹਾਂਜੀ, ਜਿਹੜੇ ਨੌਜਵਾਨਾਂ ਯੂਥ ਆ, ਉਹਦਾ ਕਿੰਨਾ ਕੁ ਇੱਥੇ ਯੋਗਦਾਨ ਰਹੇਗਾ ਬੀਜੇਪੀ ਦੇ?
ਤੇ ਯੂਥ ਦਾ ਯੋਗਦਾਨ ਵਧੀਆ ਆ, ਸਾਰਾ ਬਹੁਤ ਵਧੀਆ ਚੱਲ ਰਿਹਾ। ਯੂਥ ਦਾ ਵੀ ਸਾਰਾ ਸਾਰੇ ਠੀਕ ਨੇ ਤੇ ਪ- ਪਾਰਟੀ ਦੇ ਨਾਲ ਜੁੜੇ ਹੋਏ ਨੇ, ਗਰਾਊਂਡ ਲੈਵਲ ਤੇ ਵੀ ਲੋਕ ਜੁੜੇ ਹੋਏ ਨੇ। ਜੇ ਕਿਸਾਨ ਭਾਈਚਾਰਾ ਵਿਰੋਧਤਾ ਵੀ ਕਰਦਾ ਆ ਤਾਂ ਉਹ ਸਵਾਲ ਪੁੱਛਦਾ, ਅ, ਅਸੀਂ ਕਿਸਾਨ ਆ, ਮੈਂ ਵੀ ਕਿਸਾਨੀ ਨਾਲ ਜੁੜਿਆ ਹੋਇਆ। ਸੋ ਇਹ ਆ ਵੀ ਬੀਜੇਪੀ ਨੇ ਜਿਹੜੇ ਕੰਮ ਕੀਤੇ ਨੇ, ਰਾਮ ਮੰਦਿਰ ਦਾ ਕੰਮ ਕੀਤਾ ਆ, ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ ਦਿਨ ਮਨਾਇਆ ਆ ਤੇ ਉਸ ਤੋਂ ਬਾਅਦ ਅ, ਵੀਰ ਬਾਲ ਦਿਵਸ ਅ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦਾ ਮਨਾਉਣਾ ਸ਼ੁਰੂ ਕੀਤਾ। ਉਸ ਲਈ ਬੜਾ ਵਧੀਆ ਅ, ਮਤਲਬ ਅ, ਸਿੱਖ ਅ, ਸਿੱਖਾਂ ਨੂੰ ਜਾ ਰਿਹਾ, ਸਿੱਖ ਸਿੱਖ ਧਰਮ ਲਈ ਬੜਾ ਵਧੀਆ ਉੱਚਾ ਜਾ ਰਿਹਾ।
ਹਾਂ, ਆਓ ਜੀ।
ਹਾਂਜੀ।
ਇੱਧਰ ਮਾੜਾ ਜਿਹਾ ਹੋ ਜਾਓ, ਸ਼ੀਸ਼ਾ ਆ ਰਿਹਾ।
ਮੈਂ ਹਰੀ ਸਿੰਘ sahnewal ਤੋਂ, ਬੀਜੇਪੀ ਦਾ ਪੁਰਾਣਾ ਵਰਕਰ। ਅਸੀਂ ਜਿਹੜਾ ਇਹ ਇਲੈਕਸ਼ਨ ਹੈ ਇਸ ਟਾਈਮ ਚੱਲ ਰਿਹਾ ਲੋਕ ਸਭਾ ਦਾ, ਲੋਕ ਸਭਾ ਦਾ ਇਲੈਕਸ਼ਨ ਬੇਸਿਕਲੀ ਮੈਂ ਸਮਝਦਾ ਕਿ ਜਿਹੜੇ ਆਪਣੇ ਸਿਆਣੇ ਲੋਕ ਨੇ ਪੰਜਾਬ ਦੇ, ਸਮਝਦੇ ਨੇ, ਇਹ ਨੈਸ਼ਨਲ ਮੁੱਦਿਆਂ ਦੇ ਉੱਤੇ ਲੜਿਆ ਜਾਣਾ, ਨਾ ਕਿ ਸਟੇਟ ਦੇ ਮੁੱਦਿਆਂ 'ਤੇ ਜਾਂ ਲੋਕਲ ਮੁੱਦਿਆਂ 'ਤੇ। ਇਸ ਕਰਕੇ ਆਪਣੇ ਲੋਕ ਸਮਝਦਾਰ ਨੇ। ਨੈਸ਼ਨਲ ਮੁੱਦੇ ਜਿਵੇਂ ਕਿ ਮੋਦੀ ਸਾਹਿਬ ਨੇ ਇੰਨੇ ਬੜੇ ਬੜੇ ਕੰਮ ਕਰਕੇ ਦਿਖਾਏ ਨੇ। ਇੱਕ ਐਗਜ਼ਾਮਪਲ ਦੇ ਤੌਰ 'ਤੇ ਮੈਂ ਜੇ ਗੱਲ ਕਰਾਂ, ਰੂਸ ਅਤੇ ਯੂਕਰੇਨ ਦਾ ਯੁੱਧ ਚੱਲਦਾ ਹੋਇਆ, ਯੁੱਧ ਰੋਕ ਕੇ ਦੋਨਾਂ ਦੇਸ਼ਾਂ ਨੂੰ ਆਪਣੇ ਉੱਥੇ ਵਿਦਿਆਰਥੀ ਜਿਹੜੇ ਪਹੁੰਚੇ ਹੋਏ ਸੀਗੇ ਤੇਰ੍ਹਾਂ ਹਜ਼ਾਰ ਤੋਂ ਵੱਧ ਦੀ ਸੰਖਿਆ ਦੇ ਵਿੱਚ, ਮੋਦੀ ਸਾਹਿਬ ਨੇ ਇੱਕ ਐਸੀ ਮਿਸਾਲ ਪੇਸ਼ ਕੀਤੀ ਹੈ। ਇੱਕੋ ਇੱਕ ਐਸਾ ਲੀਡਰ ਹੋਇਆ ਪੂਰੇ ਵਰਲਡ ਦੇ ਵਿੱਚ ਜਿਹਨੇ ਕਿ ਦੋ ਕੰਟਰੀਆਂ ਦੇ ਯੁੱਧ ਨੂੰ ਰੋਕ ਕੇ ਅਤੇ ਆਪਣੇ ਬੱਚੇ ਉੱਥੋਂ ਸੇਫ ਇੰਡੀਆ ਦਾ ਝੰਡਾ ਦਿਖਾ ਕੇ ਕੱਢੇ ਨੇ। ਇਹ ਇੱਕ ਬਹੁਤ ਵੱਡੀ ਮਿਸਾਲ ਹੈ। ਇਹ ਨੈਸ਼ਨਲ ਮੁੱਦੇ ਨੇ। ਇਸੇ ਤਰੀਕੇ ਨਾਲ ਨੈਸ਼ਨਲ ਮੁੱਦਿਆਂ ਨੂੰ ਦੇਖਦੇ ਹੋਏ ਇਹ ਇਲੈਕਸ਼ਨ ਹੋਣੇ ਆ ਅਤੇ ਆਪਣੇ ਲੋਕ ਵੀ ਸਮਝਦੇ ਨੇ ਨੈਸ਼ਨਲ ਮੁੱਦਿਆਂ ਦੇ ਉੱਤੇ ਜਿਹੜਾ ਲੀਡਰ ਆਪਣੇ ਦੇਸ਼ ਨੂੰ, ਆਪਣੇ ਦੇਸ਼ ਦੇ ਨਾਗਰਿਕਾਂ ਨੂੰ ਸੇਫ ਅਤੇ ਵਧੀਆ ਭਵਿੱਖ ਦੇ ਸਕਦਾ, ਐਸੇ ਪ੍ਰਧਾਨ ਮੰਤਰੀ ਨੂੰ ਆਪਾਂ ਨੂੰ ਚੁਣਨ ਦੀ ਲੋੜ ਹੈ।
ਇੱਕ ਕੋਵਾਸ਼ੀਲਡ ਜਿਹੜੀ ਦਵਾਈ ਆਈ ਸੀਗੀ, ਉਹ ਨਾ ਕਾਫੀ ਇੰਨੇ ਦਿਨਾਂ ਵਿੱਚ ਚਰਚਾ 'ਚ ਆ ਕਿ ਲੋਕ ਆ ਉਹਦੇ ਨਾਲ ਕੋਈ ਕਿਸੇ ਨਾ ਕਿਸੇ ਬਿਮਾਰੀ ਦਾ ਸ਼ਿਕਾਰ ਹੋ ਕੇ ਡੈਥ ਰੇਟ ਕਾਫੀ ਵੱਧ ਚੁੱਕੀ ਆ। ਕੰਪਨੀ ਵੀ ਇਸ ਗੱਲ ਨੂੰ ਕਿਤੇ ਨਾ ਕਿਤੇ ਮੰਨ ਰਹੀ ਆ। ਤੇ ਕਿਸ ਤਰ੍ਹਾਂ ਦੇਖਦੇ ਹੋ ਕਿ ਇੰਡੀਆ ਦੇ ਵਿੱਚ ਇਹ ਜਿਹੜੀ ਦਵਾਈ ਸੀਗੀ ਤੇ ਹੁਣ ਇਹ ਦਵਾਈਆਂ ਵਾਪਸ ਕਿਉਂ ਆਈਆਂ ਗਈਆਂ?
ਦੇਖੋ, ਇਹ ਜਿਹੜਾ ਕੋਵਿਡਸ਼ੀਲਡ ਦੀ ਗੱਲ ਹੈ, ਮੈਂ ਇਹਦੇ ਬਾਰੇ ਇਹੀ ਗੱਲ ਕਹੂੰਗਾ ਕਿ ਦੇਖੋ, ਇਹ ਪਹਿਲੀ ਵਾਰ ਇਹ ਮਹਾਂਮਾਰੀ ਆਈ ਸੀਗੀ। ਹਰ ਕੰਟਰੀ ਨੇ ਕੋਸ਼ਿਸ਼ ਕੀਤੀ ਕਿ ਆਪਣੇ ਆਪਣੇ ਕੰਟਰੀ ਦੇ ਵਿੱਚ ਵੈਕਸੀਨ ਬਣਾ ਕੇ ਲੋਕਾਂ ਨੂੰ ਇੱਕ ਸੇਫ ਅਤੇ ਵਧੀਆ ਸਿਹਤ ਸਹੂਲਤਾਂ ਦਿੱਤੀਆਂ ਜਾਣ। ਉਹਦੇ ਵਿੱਚ ਸਾਡੀ ਕੰਟਰੀ ਨੇ ਵੀ, ਸਾਡੇ ਜਿਹੜੇ ਵਿਗਿਆਨਿਕ ਨੇ, ਉਹਨਾਂ ਨੇ ਬਹੁਤ ਵਧੀਆ ਉਪਰਾਲਾ ਕਰਕੇ ਆਪਣੀ ਕੰਟਰੀ ਤੋਂ ਬਿਨਾਂ ਬਹੁਤ ਸਾਰੀ ਕੰਟਰੀਆਂ ਜਿਹੜੀਆਂ ਕਿ ਇਸ ਵੈਕਸੀਨ ਨੂੰ ਖਰੀਦ ਨਹੀਂ ਸੀ ਸਕਦੀਆਂ, ਉੱਥੇ ਫਰੀ ਵੀ ਸੇਵਾ ਕੀਤੀ ਹੈ। ਅਤੇ ਜੇ ਇਹਦੇ ਵਿੱਚ ਕੋਈ ਦਿੱਕਤ ਆਈ ਹੈ ਤਾਂ ਮੈਂ ਸਮਝਦਾ ਵੀ ਟੈਕਨੀਕਲੀ ਕੋਈ ਗੱਲ ਹੋਈ ਹੋਊਗੀ ਅਤੇ ਉਹ ਸਾਇੰਟਿਸਟ ਦੱਸ ਸਕਦੇ ਨੇ। ਉਹਦੇ ਬਾਰੇ ਅਸੀਂ ਤਾਂ ਸਾਡੇ ਲਈ ਕਹਿਣਾ ਮੁਸ਼ਕਿਲ ਹੈ।
ਜੀ,
ਅਸੀਂ ਧੰਨਵਾਦ ਕਰਦੇ ਹਾਂ ਸਾਡੇ ਭਾਰਤੀ ਜਨਤਾ ਪਾਰਟੀ ਦੇ ਜੋ ਐਮ ਪੀ ਦੇ ਕੈਂਡੀਡੇਟ ਨੇ ਗੇਜਾ ਰਾਮ ਵਾਲਮੀਕੀ ਜੀ, ਸਭ ਤੋਂ ਪਹਿਲਾਂ ਸਾਡੇ ਦਫ਼ਤਰ ਦਾ ਉਦਘਾਟਨ ਕਰਨ ਆਏ ਨੇ। ਫਤਿਹਗੜ੍ਹ ਲੋਕ ਸਭਾ ਦੇ ਵਿੱਚ ਪਹਿਲੇ ਦਫ਼ਤਰ ਦਾ ਉਦਘਾਟਨ ਹੋਇਆ ਜੋ ਗੇਜਾ ਰਾਮ ਜੀ ਨੇ sahnewal ਵਿਧਾਨ ਸਭਾ ਦੇ ਵਿੱਚ ਮੇਰੇ ਲੁਧਿਆਣਾ ਦਿਹਾਤੀ ਦੇ ਹਲਕੇ ਵਿੱਚ ਆ ਕੇ ਕੀਤਾ। ਸਾਡੇ ਤਾਂ ਮੇਰੇ ਪਿਤਾ ਸਮਾਨ ਨੇ, ਮੇਰੇ ਬਹੁਤ ਪੁਰਾਣੇ ਮਿੱਤਰ ਵੀ ਨੇ ਅਤੇ ਅਸੀਂ ਇਹਨਾਂ ਦੇ ਇਹਨਾਂ ਤੋਂ ਆਸ਼ੀਰਵਾਦ ਲੈ ਕੇ ਲੁਧਿਆਣੇ ਦੀ ਦਿਹਾਤੀ ਦੀ ਪ੍ਰਧਾਨਗੀ ਵੀ ਕਰ ਰਹੇ ਹਾਂ। ਸਾਨੂੰ ਸਮੇਂ-ਸਮੇਂ 'ਤੇ ਮਦਦ ਕਰਦੇ ਨੇ। ਅਸੀਂ ਤਾਂ ਪਹਿਲਾਂ ਤੋਂ ਹੀ ਬੂਥ ਸੰਮੇਲਨ ਕਰਾਇਆ ਸੀ ਲਾਸਟ ਪਿਛਲੇ ਹਫ਼ਤੇ, ਉਦੋਂ ਅਸੀਂ ਪੂਰਾ ਇੱਥੇ ਇੱਕ ਹਜ਼ਾਰ ਤੋਂ ਉੱਪਰ ਇਕੱਠ ਕੀਤਾ sahnewal ਦੇ ਵਿੱਚ, ਆਰਤੀ ਪੈਲੇਸ ਦੇ ਵਿੱਚ। ਉਦੋਂ ਵੀ ਅਸੀਂ ਮੋਦੀ ਜੀ ਲਈ ਵੋਟਾਂ ਮੰਗੀਆਂ ਅਤੇ ਗੇਜਾ ਰਾਮ ਲਈ ਜੀ ਉਦੋਂ ਹੀ ਤਿਆਰੀ ਕਰ ਲਈ ਸੀ। ਸਾਡੇ ਸਾਰੇ ਮੰਡਲਾਂ ਦੇ ਪ੍ਰਧਾਨ ਲੱਗੇ ਹੋਏ ਨੇ, ਪੂਰੀਆਂ ਟੀਮਾਂ ਲੱਗੀਆਂ ਨੇ। ਸਾਡਾ ਪਰਿਵਾਰ ਆ, ਇਹ ਸਾਡੇ ਪਰਿਵਾਰ ਦੇ ਮੈਂਬਰ ਨੇ। ਅਸੀਂ sahnewal ਵਿਧਾਨ ਸਭਾ ਤੋਂ ਇਹਨੂੰ ਜਿਤਾ ਕੇ ਭੇਜਾਂਗੇ। sahnewal ਦੀ ਲੀਡ ਸਾਰੇ ਨੌ ਹਲਕਿਆਂ ਦੇ ਵਿੱਚੋਂ ਵੱਧ ਹੋਏਗੀ, ਇਹ ਸਾਡਾ ਵਿਸ਼ਵਾਸ ਆ ਗੇਜਾ ਰਾਮ ਜੀ।
ਕਦੋਂ ਤੱਕ ਨੋਮੀਨੇਸ਼ਨ ਫਾਰਮ ਜਿਹੜੇ ਭਰੇ ਜਾਣਗੇ?
ਪਰਸੋਂ ਨੋਮੀਨੇਸ਼ਨ ਫਿਲ ਕਰਾਂਗੇ ਅਸੀਂ। ਇੱਥੋਂ ਵੀਹ ਬੱਸਾਂ ਦਾ ਕਾਫਲਾ ਲੈ ਕੇ ਅਤੇ ਪੈਂਤੀ ਤੋਂ ਚਾਲੀ ਗੱਡੀਆਂ ਹੋਣਗੀਆਂ, ਅਸੀਂ ਉੱਥੇ ਨੋਮੀਨੇਸ਼ਨ ਫਾਈਲ ਕਰਨ ਜਾਵਾਂਗੇ ਫਤਿਹਗੜ੍ਹ ਸਾਹਿਬ।
ਕੋਈ ਨੈਸ਼ਨਲ ਲੀਡਰ ਵੀ ਪਹੁੰਚ ਰਹੇ ਆ?
ਨੈਸ਼ਨਲ ਲੀਡਰ ਪਹੁੰਚ ਰਹੇ ਨੇ, ਮੁੱਖ ਮੰਤਰੀ ਪਹੁੰਚ ਰਹੇ ਨੇ, ਹੋਰ ਸਟੇਟਾਂ ਦੇ ਹੋਰ ਵੀ ਲੀਡਰ ਪਹੁੰਚ ਰਹੇ ਨੇ ਨਾਲ। ਉੱਥੇ ਹੈਲੀਪੈਡ ਦਾ ਸਾਰਾ ਪ੍ਰਬੰਧ ਕੀਤਾ ਹੋਇਆ, ਉਹ ਸਾਰਾ ਤੁਸੀਂ ਦੇਖੋਗੇ ਉਸ ਦਿਨ ਫਤਿਹਗੜ੍ਹ ਸਾਹਿਬ ਦੇ ਵਿੱਚ ਜਿੱਥੇ ਨੋਮੀਨੇਸ਼ਨ ਫਾਈਲ ਹੋਣੀ ਆ। ਤੁਸੀਂ ਕਾਫਲਾ ਦੇਖਿਓ ਬੱਸਾਂ ਦਾ, ਗੱਡੀਆਂ ਦਾ, ਅਤੇ ਕਿੰਨੇ ਧੂਮ ਧੜੱਕੇ ਨਾਲ ਅਸੀਂ ਨੋਮੀਨੇਸ਼ਨ ਫਾਈਲ ਕਰਾਂਗੇ ਜਨਾਬ।
ਰਵਨੀਤ ਬਿੱਟੂ ਕਹਿੰਦੇ ਦਸ ਦਿਨ ਤੱਕ ਨਰਿੰਦਰ ਮੋਦੀ ਜੋ ਪ੍ਰਧਾਨ ਮੰਤਰੀ ਇੱਥੇ ਆ ਸਕਦੇ ਲੁਧਿਆਣੇ, ਕੀ ਫਤਿਹਗੜ੍ਹ ਸਾਹਿਬ ਦਾ ਵੀ ਦੌਰਾ ਹੋ ਸਕਦਾ?
ਉਹ ਜਦੋਂ ਆਉਣਗੇ, ਯੋਗੀ ਜੀ ਨੇ ਵੀ ਆਉਣਾ, ਮੋਦੀ ਜੀ ਨੇ ਵੀ ਆਉਣਾ, ਫਤਿਹਗੜ੍ਹ ਸਾਹਿਬ ਵੀ ਆਉਣਗੇ, sahnewal ਵੀ ਆਉਣਗੇ ਅਤੇ ਲੁਧਿਆਣੇ ਵੀ ਆਉਣਗੇ। ਪੂਰਾ ਰੂਟ ਬਣੇਗਾ, ਉਹ ਸਾਰਾ ਤੁਹਾਨੂੰ ਪਹਿਲਾਂ ਇਨਫੋਰਮੇਸ਼ਨ ਦੇਵਾਂਗੇ। ਪੂਰੀ ਸਾਡੀ ਜਿਹੜੀ ਤਾਕਤ ਆ ਮੋਦੀ ਜੀ ਨੇ ਉਹ ਪੰਜਾਬ 'ਤੇ ਝੋਕਣੀ ਆ ਅਤੇ ਸਾਰਾ ਸਾਡਾ ਫਤਿਹਗੜ੍ਹ ਸਾਹਿਬ ਮੇਨ ਸੀਟ ਆ, ਉਹਨਾਂ ਨੂੰ।